ਨਹੀਂ ਪਾਰ ਲਾਉਂਦੀ, ਤੇ ਪੈਰ ਸੰਗਤਾਂ ਉਹਦੇ ਤੇ ਤਰਦੀਆਂ ਨਹੀਂ।
ਨਾ ਮੈਲਾ ਨਾ ਧੁੰਦਲਾ ਨਾ ਭਗਵਾਨਾ ਕਾਚਾ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸਾਚਾ।
ਛੇਵੇਂ ਗੁਰੂ ਸੱਚੇ ਪ੍ਰਤਪਾਲਕ, ਮੀਰੀ ਪੀਰੀ ਦੇ ਸੰਚਾਲਕ, ਦਾਤਾ ਦੀਨ ਦੁਨੀ ਦੇ ਮਾਲਕ, ਨਲ ਜਨਮਾਣੇ ਦੀ। ਹੇ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸੰਪੂਰਨ ਦਾਸ ਨਮਾਣੇ ਦੀ।
ਓ ਤੇਰੀਆਂ ਰਹਿਮਤਾਂ ਹਨ ਬੇਅੰਤ, ਕਿਰਪਾ ਕਰ ਮੇਰੇ ਭਗਵੰਤਾ, ਤੇਰਾ ਨਹੀਂ ਕੋਈ ਆਉਂਦਾ ਅੰਤ, ਕਰਮ ਕਰ ਦਿਖਾ ਬੁਝਾਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਛੇਵੇਂ ਗੁਰੂ ਸੱਚੇ ਪ੍ਰਤਪਾਲਕ, ਮੀਰੀ ਪੀਰੀ ਦੇ ਸੰਚਾਲਕ, ਦਾਤਾ ਦੀਨ ਦੁਨੀ ਦੇ ਮਾਲਕ, ਨਨ ਲੋ ਅਰਜੇ ਅਨਾਣੇ ਦੀ। ਹੇ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸੰਪੂਰਨ ਦਾਸ ਨਮਾਣੇ ਦੀ।
ਓ ਤੇਰੀਆਂ ਰਹਿਮਤ ਹਨ ਬੇਅੰਤ, ਕਿਰਪਾ ਕਰ ਮੇਰੇ ਭਗਵੰਤਾ, ਤੇਰਾ ਨਹੀਂ ਕੋਈ ਆਉਂਦਾ ਅੰਤ, ਕਰਮ ਕਰ ਦਿਖਾ ਬੁਝਾਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਹੋਇਆ ਜਦੋਂ ਲਾਹੌਰੀ ਕਾਰਾ,
ਓ ਸੱਚਖੰਡ ਕਰ ਗਏ ਗੁਰੂ ਪਿਆਰਾ,
ਹੋਇਆ ਜਦੋਂ ਲਾਹੌਰੀ ਕਾਰਾ, ਸੱਚਖੰਡ ਕਰ ਗਏ ਪਿਤਾ ਪਿਆਰਾ, ਮਾਰਿਆ ਕੌਮ ਤਾਈਂ ਲਲਕਾਰਾ, ਲਾਜ ਪਾਲਣੀ ਬਾਣੇ ਦੀ। ਹੇ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸੰਪੂਰਨ ਦਾਸ ਨਿਮਾਣੇ ਦੀ।
ਓ ਬਾਬੇ ਬੁੱਢੇ ਨੂੰ ਸਮਝਾ ਕੇ ਗਲ ਵਿੱਚ ਦੋ ਤਲਵਾਰਾਂ ਪਾ ਕੇ, ਸ਼ਕਤੀ ਭਗਤੀ ਗੁਣ ਫਰਮਾ ਕੇ, ਲਾਜ ਰੱਖ ਲੋ ਜੀ ਹਮਸਾਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਪੈਂਦੀ ਸਿਲਾਇ ਲੂਣੀ ਚਟਣੀ, ਰੂਹ ਨਾ ਦਰ ਤੋਂ ਮੋੜੇ ਸਖਣੀ।
ਤਾਰੀ ਪੁੱਤਰ ਦੇਸ ਲਖਣੀ ਜੁਗਤੀ ਦੱਸ ਕੇ ਭਾਣੇ ਦੀ। ਏ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸੰਪੂਰਨ ਦਾਸ ਨਮਾਣੇ ਦੀ।
ਓ ਜੇ ਤੂੰ ਦਾਤਾ ਕਰਮ ਕਮਾਵੇਂ, ਭੱਠੀ ਮਚਦਾ ਸਿੱਖ ਬਚਾਵੇਂ, ਪਾਣੀ ਤਨ ਤੇ ਆਪ ਪਵਾਵੇਂ, ਪਰਲੇ ਬਿਰਦ ਕਲਾਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਓ ਆਉਂਦੇ ਰਹੇ ਚਰਕੇ ਦਰਵਾਣੇ, ਦਾਤਾ ਤੈਂ ਰਹਿਮਤ ਕਰ ਰਾਣੇ। ਹੈਂਕੜ ਖਾਉ ਗਏ ਨਮਾਣੇ, ਖੋਟ ਗਵਾ ਦਿਲ ਕਾਣੇ ਦੀ। ਏ ਗੰਗਾ ਕੇ ਨੰਦਨ ਚਰਨ ਬੰਦਨ ਹੈ, ਕਰੋ ਸੰਪੂਰਨ ਦਾਸ ਨਮਾਣੇ ਦੀ।
ਓ ਦਾਤਾ ਜੀ ਕਸ਼ਮੀਰ ਜਾ ਜਾ ਕੇ, ਦਾਤਾ ਜੀ ਕਸ਼ਮੀਰ ਚ ਜਾ ਕੇ ਧਰਮੀ ਸਿੱਖ ਤੇ ਕਰਮ ਕਮਾ ਕੇ, ਚੋਲਾ ਭਾਗ ਪਰੀ ਦਾ ਪਾ ਕੇ ਰੱਖ ਲਈ ਨਾਮ ਤੇ ਆਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਦਾਤਾ ਤੇਰੇ ਕੌਤਕ ਨਿਆਰੇ,
ਜੀ ਮੈਂ ਗਿਣ ਨਹੀਂ ਸਕਦਾ ਸਾਰੇ।
ਦਾਤਾ ਤੇਰੇ ਕੌਤਕ ਨਿਆਰੇ ਜੀ, ਮੈਂ ਗਿਣ ਨਹੀਂ ਸਕਦਾ ਸਾਰੇ। ਹੈਂਕੜ ਤੇਰੇ ਚਰਨੀ ਹਾਰੇ, ਧੌਣ ਭੰਨੇ ਜਰਵਾਣੇ ਦੀ। ਏ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸੰਪੂਰਨ ਦਾਸ ਨਮਾਣੇ ਦੀ।
ਓ ਮੰਨ ਲੋ ਮਸਤਾਂ ਦੀ ਅਰਜ਼ੋਈ, ਜਿੰਨੂੰ ਨਹੀਂ ਸਹਾਰਾ ਕੋਈ, ਬਖਸ਼ੋ ਜੀ ਚਰਨਾਂ ਵਿੱਚ ਢੋਈ, ਚਰਨ ਧੂੜ ਵਿੱਚ ਆਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਲਾਜ ਰੱਖ ਲੋ ਚਰਨੀ ਆਇਆਂ ਦੀ।
ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਅੰਤਮ ਸਥਾਨ ਤੇ ਸਲਾਨਾ ਜੋੜ ਮੇਲਾ ਸੱਚਖੰਡ ਪਿਆਨਾ ਦਾ ਸਰਬੱਤ ਸੰਗਤ ਦੇਸ਼ ਵਿਦੇਸ਼ ਵਿੱਚੋਂ ਪਹੁੰਚ ਕਰਕੇ ਹਰ ਸਾਲ ਦੀ ਤਰ੍ਹਾਂ ਇੱਥੇ ਹਾਜ਼ਰੀ ਲਵਾਉਂਦੇ ਆ। ਆਓ ਸਰਬੱਤ ਮਾਈ ਭਾਈ ਗੁਰਸਿੱਖ ਜਿੱਥੇ ਜਿੱਥੇ ਸਪੀਕਰਾਂ ਰਾਹੀਂ ਆਵਾਜ਼ ਜਾਂਦੀ ਆ, ਸਾਰੇ ਹਾਜ਼ਰੀ ਲਵਾ ਲਓ ਤੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਨੇ ਯਤਨ ਕੀਤਾ ਹੈ ਤੁਹਾਨੂੰ ਆਪਣੇ ਵੱਡ ਵਡੇਰਿਆਂ ਦੇ ਇਤਿਹਾਸ ਨਾਲ ਜੋੜਨ ਦਾ। ਬਾਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਨ ਦੇ ਮਹਾਂਵਾਕ ਅਨੁਸਾਰ ਆਪਾਂ ਲੇਖਾ ਜੋਖਾ ਕਰਨਾ ਹੁੰਦਾ ਸਾਲ ਦਾ। ਜਿਵੇਂ ਕੋਈ ਆਡਿਟ ਵਾਲਾ ਆਡਿਟ ਕਰਦਾ ਹੈ ਕਿ ਸਾਡੀ ਕੌਮ ਨੇ ਤਰੱਕੀ ਕਿੰਨੀ ਕੀਤੀ ਆ, ਸਾਨੂੰ ਬਚਤ ਕਿੰਨੀ ਹੋਈ ਆ, ਸਾਨੂੰ ਮੁਨਾਫਾ ਕਿੰਨਾ ਹੋਇਆ। ਔਰ ਇਹ ਵੀ ਜੋੜ ਮੇਲਿਆਂ ਦਾ ਕਿ ਆਡਿਟ ਹੁੰਦਾ, ਆਊਟਪੁੱਟ ਹੁੰਦੀ ਆ, ਕੱਢਣੀ ਪੈਂਦੀ ਆ ਵੀ ਕਿੰਨਾ ਕੁ ਆਪਾਂ ਗੁਰੂ ਦੇ ਬਚਨ ਤੇ ਪਹਿਰਾ ਦਿੱਤਾ, ਕਿੰਨਾ ਕੁ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਆ, ਕਿੰਨਿਆਂ ਪ੍ਰਾਣੀਆਂ ਨੇ ਇਹ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਾ ਕੀਤਾ। ਤੇ ਕੱਲ ਫੇਰ ਇੱਥੇ ਜਿਵੇਂ ਹਰ ਸਾਲ ਅੰਮ੍ਰਿਤ ਸੰਚਾਰ ਹੁੰਦਾ ਭਾਈ, ਜਿਨ੍ਹਾਂ ਦੇ ਅੰਦਰ ਕੋਈ ਤਾਂਘ ਹੁੰਦੀ ਆ, ਕੋਈ ਥੋੜੀ ਬਹੁਤੀ ਖਿੱਚ ਹੁੰਦੀ ਆ ਕਿ ਮੈਂ ਆਪਣੇ ਗੁਰੂ ਨੂੰ ਮਿਲਣਾ, ਉਹਦੇ ਚੇਚੇ ਸਟੇਜ ਤੇ ਹੁਣੇ ਅਜੇ ਦੋ ਚਾਰ ਸਿੱਖ ਆਏ ਆ, ਕਹਿਣ ਲੱਗੇ ਵੀ ਅਸਾਂ ਅੰਮ੍ਰਿਤ ਛਕਣਾ। ਮੈਂ ਇਸ ਕਰਕੇ ਅਨਾਉਂਸਮੈਂਟ ਕੀਤੀ ਆ, ਜਿਹੜੀ ਨਵੀਂ ਸੰਗਤ ਆਉਂਦੀ ਆ ਉਹਨਾਂ ਨੂੰ ਪਤਾ ਨਹੀਂ ਹੁੰਦਾ ਕੱਲ ਇਸੇ ਸਥਾਨ ਤੇ ਅੰਮ੍ਰਿਤ ਸੰਚਾਰ ਹੋ ਰਿਹਾ। ਤੇ ਸਾਧ ਸੰਗਤ ਹਰ ਬੰਦੇ ਨੂੰ ਪਤਾ ਤੇ ਹਰ ਧਰਮ ਦੇ ਉਹਨੂੰ ਕੈਂਡੀਡੇਟ ਨੂੰ ਪਤਾ ਹੁੰਦਾ ਵੀ ਮੈਂ ਆਪਣੇ ਧਰਮ ਦਾ ਪੈਰੋਕਾਰ ਹਾਂ ਤੇ ਧਰਮ ਵਿੱਚ ਰਹਿਣਾ। ਤੇ ਜਦੋਂ ਆਪਾਂ ਸਿੱਖ ਨਗੁਰੇ ਮਰ ਜਾਂਦੇ ਆ ਨਾ, ਅੰਮ੍ਰਿਤ ਨਹੀਂ ਛਕਦੇ, ਤੇ ਫਿਰ ਲੋਕ ਲੱਜਿਆ ਕਰਕੇ ਭਾਈ ਵੀ ਅਰਦਾਸ ਕਰ ਦਿੰਦਾ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਫਿਰ ਧਰਮਰਾਜ ਨੂੰ ਫਿਕਰ ਪੈ ਜਾਂਦਾ ਵੀ ਇਹ ਤੇ ਨਗੁਰਾ, ਇਹਨੂੰ ਕਿਹੜੇ ਖਾਤੇ 'ਚ ਪਾਵਾਂ, ਹਿੰਦੂਆਂ ਵਾਲੇ 'ਚ ਸੁੱਟਾਂ ਕਿ ਮੁਸਲਮਾਨਾਂ ਵਾਲੇ 'ਚ ਸੁੱਟਾਂ। ਇਸ ਕਰਕੇ ਮੇਰੀ ਬੇਨਤੀ ਨੂੰ ਮੰਨਿਓ, ਪ੍ਰਵਾਨ ਕਰ ਲਿਓ, ਹੱਥ ਜੋੜ ਕੇ ਬੇਨਤੀ ਆ। ਇਹ ਜਨਮ ਮੁੜ ਕੇ ਬਾਰ-ਬਾਰ ਨਹੀਂ ਆਉਣਾ, ਮਾਨਸ ਜਨਮ ਦੁਰਲੱਭ ਹੈ, ਹੋਵਤ ਨਾ ਬਾਰੰਬਾਰ। ਹਾਂਜੀ ਹਾਂਜੀ। ਭਾਈ ਦਲਜੀਤ ਸਿੰਘ ਆਸਟ੍ਰੇਲੀਆ ਵਿੱਚ PR ਹੋ ਜਾਣ ਤੇ ਜਥਿਆਂ ਨੂੰ ਵੀ ਆਸ ਹੁੰਦੀ ਆ ਕਿ ਸੱਜਣ ਮਿੱਤਰ PR ਹੋ ਜੇ ਤੇ ਮੁੜ ਕੇ ਰਾਹਦਾਰੀ ਘੱਲੂਗਾ। ਮਹਾਰਾਜ ਕਿਰਪਾ ਕਰਨਾ, ਅਸੀਂ ਚਾਹੁੰਦੇ ਵੀ ਬਹੁਤ ਛੇਤੀ ਹੋ ਜੇ। ਹੋਰ ਮੇਰਾ ਵੀਰ ਕਾਕਾ ਛੋਟਾ ਜਿਹਾ 100 ਦਮੜਾ ਅਰਦਾਸ ਕਰਾ ਗਿਆ, ਮਹਾਰਾਜ ਸਿੱਖੀ ਦੀ ਦਾਤ, ਅੰਮ੍ਰਿਤ ਦੀ ਦਾਤ ਉਹਨਾਂ ਨੂੰ ਬਖਸ਼ਣ, ਪਰਿਵਾਰ ਤੇ ਚੜ੍ਹਦੀ ਕਲਾ ਬਖਸ਼ਣ। ਲਵਜੀਤ ਸਿੰਘ ਜੀ ਢਿੱਲੋਂ ਆਸਟ੍ਰੇਲੀਆ ਦੀ PR ਵਾਸਤੇ ਉਹ ਵੀ ਅਰਦਾਸ ਕਰਾਉਂਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ ਜੀ। ਆਓ ਸਮਾਂ ਬੜੀ ਤੇਜ਼ੀ ਨਾਲ ਜਾ ਲਿਆ। ਰੰਧਾਵਾ ਸਾਹਿਬ ਦੇ ਪੁੱਤਰ ਨੇ ਉਹ ਤੇ ਬੜੀ ਮਹਾਰਾਜ ਨੇ ਕਿਰਪਾ ਕੀਤੀ, ਜਿੱਥੇ ਲਾਈਟ ਐਂਡ ਸਾਊਂਡ ਦਾ ਇਹਨਾਂ ਦਾ ਐਡਾ ਤਗੜਾ ਕਾਰੋਬਾਰ ਆ, ਉੱਥੇ ਉਹ ਪੁਲਿਸ ਵਿੱਚ ਭਰਤੀ ਹੋਇਆ ਤੇ ਇੱਥੇ ਹੀ ਉਹਨੇ ਡਿਊਟੀ ਲਵਾ ਲਈ, ਨਾਲੇ ਸਾਰੀ ਆਪ ਸੇਵਾ ਕਰ ਰਿਹਾ। ਤੇ ਚਰਨ ਕੰਵਲ ਸਾਹਿਬ ਜੀ, ਕ੍ਰਿਸ਼ਨ ਕੰਵਰ ਸਾਹਿਬ ਜੀ ਦੇ ਪਾਵਨ ਸਥਾਨ ਤੇ ਉਹਨਾਂ ਨੇ ਰੰਧਾਵਾ ਸਾਹਿਬ ਦੀ ਸਿਹਤ ਹਿਫਾਜ਼ਤੀ ਵਾਸਤੇ ਅਰਦਾਸ ਕਰਾਈ ਸੀ। ਮੈਂ ਫੇਰ ਕਰਦਾ, ਮਹਾਰਾਜ ਕਿਰਪਾ ਕਰਨ, ਚੰਗੇ ਨੇ, ਵਧੀਆ ਨੇ, ਮਨੋਭਾਵਨਾ ਕਰਕੇ ਗੁਰੂ ਘਰ ਦੀ ਸੇਵਾ ਕਰਦੇ ਆ, ਵਾਹਿਗੁਰੂ ਕਿਰਪਾ ਕਰਨ। ਆਓ ਹੁਣ ਮੈਂ ਬੜੇ ਜ਼ਿੰਮੇਵਾਰ ਸੱਜਣ, ਜਿਨ੍ਹਾਂ ਨੇ ਮੇਰੇ ਉਸਤਾਦ ਜੋਗੀ ਸਾਹਿਬ ਜੀ ਪਾਸੋਂ ਹਰ ਸਟੇਜ ਤੋਂ, ਜਦ ਅਸੀਂ ਉਹਨਾਂ ਦੇ ਨਾਲ ਬੜੀ ਬੜੀ ਦੂਰ ਜਾਂਦੇ ਰਹੇ ਤੇ ਲੋਕ ਸਿਫਾਰਿਸ਼ ਕਰਕੇ ਸੰਗਤਾਂ ਇਹ ਪ੍ਰਸੰਗ ਸੁਣਦੀਆਂ ਸੀ ਕਿ ਮਹਾਰਾਜ ਪੈਂਦੇ ਖਾਨ ਨੂੰ ਸੋਧਾ ਲਾ ਦਿਓ ਇੱਕ ਵਾਰ ਪੈਂਦੇ ਖਾਨ ਨੂੰ। ਉਹ ਚੌਥੀ ਜੰਗ 'ਚ ਹੀ ਲੱਗਦਾ ਉਹਨੂੰ ਸੋਧਾ। ਤੇ ਇਹ ਸੋਧਾ ਕਿਉਂ ਲੱਗਾ? ਕਿ ਇਹਦਾ ਮਨ ਹੰਕਾਰ ਨਾਲ ਭਰ ਗਿਆ। ਜਦੋਂ ਬੰਦੇ ਦੇ ਮਨ ਵਿੱਚ ਨਾ ਜੀ ਹੰਕਾਰ ਆ ਜਾਏ ਵੀ ਜੇ ਮੈਂ ਗੁਰਦੁਆਰੇ ਅੱਜ ਨਾ ਗਿਆ ਤੇ ਮੇਰੇ ਵਰਗੀ ਦਾਲ ਨਹੀਂ ਉੱਥੇ ਕਿਸੇ ਨੇ ਬਣਾਉਣੀ, ਜੇ ਮੈਂ ਅੱਜ ਨਾ ਗੁਰਦੁਆਰੇ ਗਿਆ ਤੇ ਮੇਰੇ ਜਿੰਨਾ ਪ੍ਰਬੰਧ ਨਹੀਂ ਕਿਸੇ ਨੇ ਕਰਨਾ। ਇਹ ਹੰਕਾਰ ਦੀਆਂ ਹੀ ਬਾਤਾਂ ਨੇ। ਤੇ ਮਹਾਰਾਜ ਕਹਿੰਦੇ ਨੇ ਇੱਥੇ ਤੇ ਇੱਕ ਤੋਂ ਇੱਕ ਚੜ੍ਹੰਦੀਆਂ, ਜੇ ਤੂੰ ਨਾ ਆਏਗਾ ਤੇ 10 ਹੋਰ ਆ ਜਾਣੇ ਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਥੇ ਕੋਈ ਘਾਟਾ ਨਹੀਂ। ਪੈਂਦੇ ਖਾਂ ਨੂੰ ਮਨ ਵਿੱਚ ਹੰਕਾਰ ਹੋ ਗਿਆ ਕਿ ਦੋ ਜੰਗਾਂ ਅੱਗੇ ਛੇਵੇਂ ਪਾਤਸ਼ਾਹ ਨਾਲ ਮੈਂ ਲੜ ਕੇ ਜਿੱਤੀਆਂ, ਮੈਂ ਜਦੋਂ ਮੈਂ ਆ ਗਈ, ਹਉਮੈ ਆ ਗਈ, ਤੇ ਮੇਰਾ ਸਤਿਗੁਰੂ ਹਰ ਅੰਦਰ ਦੀ ਜਾਣਦਾ, ਹਰ ਦਿਲ ਦੀ ਜਾਣਦਾ। ਮਹਾਰਾਜ ਨੇ ਜਾਣਿਆ ਕਿ ਇਹਦੇ ਮਨ ਵਿੱਚ ਹਉਮੈ ਆ ਕਿ ਮੈਂ ਹੀ ਛੇਵੇਂ ਪਾਤਸ਼ਾਹ ਨੂੰ ਜਿਤਾਉਣਾ, ਮੈਂ ਗੁਰੂ ਹਰਗੋਬਿੰਦ ਸਾਹਿਬ ਨੂੰ ਜੰਗ ਜਿਤਾਉਣਾ। ਮਹਾਰਾਜ ਨੇ ਐਰਕਾ ਇਹਨੂੰ ਜੰਗ ਵਿੱਚ ਖੜਿਆ ਹੀ ਨਾ। ਮਹਾਰਾਜ 35,000 ਦਾ ਮੁਕਾਬਲਾ ਕਰਕੇ ਲਲਾ ਬੇਗ ਨੂੰ ਮਾਰ ਕੇ ਮਹਾਰਾਜ ਜਦੋਂ ਕਰਤਾਰਪੁਰ ਆਏ, ਇਹ ਬੜਾ ਨਿੰਮੋ ਚਾਣਾ ਹੋਇਆ। ਬਾਬੇ ਬਿਧੀ ਚੰਦ ਨੂੰ ਕਹਿੰਦਾ, ਬਾਬਾ ਜੀ ਇਹ ਤੇ ਅੱਲਾ ਦੇ ਕਰਮ ਨਾਲ ਜੰਗ ਜਿੱਤ ਆਇਓ, ਜੇ ਹਾਰ ਜਾਂਦੇ ਹੋ ਤੇ ਨਮੋਸ਼ੀ ਮੈਨੂੰ ਹੀ ਆਉਣੀ ਸੀ। ਅਜੇ ਵੀ ਦਮ ਗਜੇ ਮਾਰਨੋਂ ਨਹੀਂ ਹਟਦਾ, ਹੰਕਾਰ ਅਜੇ ਵੀ ਨਹੀਂ ਛੱਡਦਾ। ਆਖਰਕਾਰ ਉਹਨਾਂ ਦਿਨਾਂ ਵਿੱਚ ਸਮਾਂ ਬੜਾ ਸੀਮਿਤ ਹੁੰਦਾ। ਉਹਨਾਂ ਦਿਨਾਂ ਵਿੱਚ ਵਿਸਾਖੀ ਦਾ ਮੇਲਾ ਉੱਥੇ ਲੱਗਦਾ ਸੀ ਜਿੱਥੇ ਗੁਰੂ ਮਹਾਰਾਜ ਹੁੰਦੇ ਸਨ। ਐਤਕਾਂ ਵਿਸਾਖੀ ਦਾ ਮੇਲਾ ਲੱਗਾ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ। ਇੱਕ ਚਤਰ ਸੈਣ ਸਦਾਗਰ ਮਹਾਰਾਜ ਦੇ ਦਰਸ਼ਨ ਕਰਨ ਆਇਆ। ਬੜਾ ਧਨਾਢ ਬੰਦਾ, ਬੜਾ ਅਮੀਰ ਬੰਦਾ, ਮਹਾਰਾਜ ਵਾਸਤੇ ਬੜੀਆਂ ਚੰਗੀਆਂ ਚੀਜ਼ਾਂ ਲੈ ਕੇ ਆਇਆ। ਕਿਉਂ ਲੈ ਕੇ ਆਇਆ? ਮਹਾਰਾਜ ਨੇ ਐਲਾਨ ਕੀਤਾ ਹੋਇਆ ਸੀ ਸਿੱਖ ਸਗੋਂ ਮਾਇਆ ਨਾਲੋਂ ਜੰਗੀ ਸ਼ਸਤਰ ਲਿਆਉਣ, ਘੋੜੇ ਲਿਆਉਣ, ਉਹਨਾਂ ਉੱਤੇ ਸਾਡੀ ਖੁਸ਼ੀ ਹੋਵੇਗੀ। ਉਹ ਚਤਰ ਸੈਣ ਸਦਾਗਰ ਨੇ ਇੱਕ ਘੋੜਾ, ਇੱਕ ਪੁਸ਼ਾਕ, ਇੱਕ ਸੋਨੇ ਦੀ ਮੁੱਠ ਵਾਲੀ ਤਲਵਾਰ ਤੇ ਇੱਕ ਬੜਾ ਆਲੀਸ਼ਾਨ ਬਾਜ ਲੈ ਕੇ ਆਇਆ। ਮਹਾਰਾਜ ਜਾਣਦੇ ਸਨ, ਪਿੱਛੇ ਜੋੜਿਆਂ ਵਿੱਚ ਬੈਠਾ ਸੀ ਪੈਂਦੇ ਖਾਨ ਵੀ ਰੁੱਸਿਆ ਹੋਇਆ। ਮਹਾਰਾਜ ਨੇ ਵੱਡੇ ਪੁੱਤਰ ਬਾਬੇ ਗੁਰਦਿੱਤੇ ਨੂੰ ਬਾਜ ਦੇ ਦਿੱਤਾ ਔਰ ਉਹ ਤਿੰਨ ਚੀਜ਼ਾਂ ਪੈਂਦੇ ਖਾਨ ਨੂੰ ਆਵਾਜ਼ ਮਾਰ ਕੇ ਦੇ ਦਿੱਤੀਆਂ।
ਬੜਾ ਖੁਸ਼ ਹੋਇਆ ਵੀ ਮਹਾਰਾਜ ਨੇ ਤੇ ਮੇਰੇ ਨਾਲ ਕੋਈ ਗਿਲਾ ਹੀ ਨਹੀਂ ਕੀਤਾ, ਨਾਰਾਜ਼ ਨਹੀਂ ਹੋਏ। ਪਰ ਮਹਾਰਾਜ ਨੇ ਇੱਕ ਹੁਕਮ ਵੀ ਕੀਤਾ, ਉਹ ਪੈਂਦੇ ਖਾਨਾ ਜਦੋਂ ਸਾਨੂੰ ਮਿਲਣ ਆਉਣਾ ਹੋਵੇ, ਘੋੜੇ ਤੇ ਚੜ੍ਹ ਕੇ ਆਉਣਾ, ਆਹ ਵਰਦੀ ਪਾ ਕੇ ਆਉਣਾ, ਗਾਤਰੇ ਤਲਵਾਰ ਪਾ ਕੇ ਆਉਣਾ। ਉਹਨੇ ਆਖਿਆ ਜੀ ਸੱਤ ਵਜਣ। ਮੇਰਾ ਪਰਮ ਮਿੱਤਰ ਤੇ ਕਵੀਸ਼ਰੀ ਦਾ ਆਸ਼ਿਕ ਉਪਾਸ਼ਕ ਸਰਦਾਰ ਚਰਨ ਸਿੰਘ ਝੰਡੇਰ ਬੇਅੰਤ ਮਾਇਆ ਭੇਜ ਗਿਆ, ਮਹਾਰਾਜ ਚੜ੍ਹਦੀ ਕਲਾ। ਆਓ ਕੀ ਹੋਇਆ, ਇਹ ਘਰ ਜਦੋਂ ਚੀਜ਼ਾਂ ਲੈ ਕੇ ਪਹੁੰਚਾ ਤੇ ਇਹਦਾ ਜਵਾਈ ਇਹਦੇ ਘਰ ਹੀ ਰਹਿੰਦਾ ਸੀ ਸਮਾਨ ਖਾਂ। ਉਹ ਵਿਟਰ ਗਿਆ, ਕਹਿੰਦਾ ਅੱਬਾ ਜਾਨ ਇਹ ਚੀਜ਼ਾਂ ਹੁਣ ਮੈਨੂੰ ਦੇ ਦੇ। ਉਹਨੇ ਆਖਿਆ ਕਾਕਾ ਇਹ ਚੀਜ਼ਾਂ ਗੁਰੂ ਕੀ ਅਮਾਨਤ ਨੇ, ਇਹ ਗੁਰੂ ਦੀ ਬਖਸ਼ਿਆ, ਤੈਨੂੰ ਕਿਵੇਂ ਦੇ ਦਿਆਂ? ਉਹਨੇ ਆਖਿਆ ਦੇ ਦੇ, ਨਹੀਂ ਤੇ ਤੇਰੀ ਕੁੜੀ ਛੱਡ ਦੇਣੀ ਹੈ। ਆਹ ਵੱਡਾ ਦਾਬਾ ਹੁੰਦਾ ਲੋਕਾਂ ਕੋਲ ਵੀ ਜੇ ਸਹੁਰਿਆਂ ਨੇ ਸ਼ਗਨ ਤੇ ਗੱਡੀ ਦੇ ਦਿੱਤੀ ਆ ਤੇ ਮੂੰਹ ਤੇ ਆਪੇ ਪਵਾ ਲੈਂਦੇ ਆ ਜਵਾਈਆਂ ਨੂੰ ਵੀ ਇਹਨਾਂ ਕੋਲ ਚਾਰ ਪੈਸੇ ਹੈਗੇ ਆ, ਤੇ ਮੁੜ ਕੇ ਐਵੇਂ ਕਹਿ ਦਿੰਦੇ ਆ ਅਸਾਂ ਪੈਲੀ ਲਈ ਆ ਕਿੱਲਾ ਕਿ ਜਾ ਆਪਣੀ ਨੂੰਹ ਨੂੰ ਸਹੁਰਾ ਹੀ ਕਹਿ ਦਿੰਦਾ ਤੂੰ ਆਪਣੇ ਭਾਪੇ ਕੋ 5 ਲੱਖ ਫੜ ਲਿਆ, ਤੇ ਜੇ ਨਾ ਉਹ ਦੇਵੇ ਤੇ ਫੇਰ ਆਖ ਦਿੰਦੇ ਆ ਵੇਖਿਆ ਹੀ ਛੱਡ ਦੇਣਾ ਤੈਨੂੰ ਹੁਣ। ਇਹ ਹੀ ਦਾਬਾ ਹੈ ਪੈਂਦੇ ਖਾਂ ਦੇ ਜਵਾਈ ਨੇ ਮਾਰਿਆ, ਜੇ ਮੈਨੂੰ ਚੀਜ਼ਾਂ ਨੇ ਦਿੱਤੀਆਂ ਤੇ ਮੈਂ ਤੇਰੀ ਕੁੜੀ ਛੱਡ ਦੇਣੀ ਆ। ਕੀ ਕਰੇ ਵਿਚਾਰਾ, ਮੁੰਡਾ ਹੈ ਨਹੀਂ, ਧੀ ਜਵਾਈ ਬਣਾ ਕੇ ਰੱਖਿਆ ਸੀ ਘਰ। ਆਖਰਕਾਰ ਇਹਨੇ ਉਹਨੇ ਚੀਜ਼ਾਂ ਤੇ ਕਰ ਲਿਆ ਕਬਜ਼ਾ। ਬਾਬਾ ਗੁਰਦਿੱਤਾ ਜੀ ਵਾਲਾ ਬਾਜ ਇੱਕ ਦਿਨ ਅਚਾਨਕ ਜਦੋਂ ਉਹਨਾਂ ਸ਼ਿਕਾਰਗਾਹ ਤੇ ਛੱਡਿਆ, ਇਹਦੇ ਜਵਾਈ ਦੇ ਹੱਥ ਆ ਗਿਆ ਉਹ ਬਾਜ ਵੀ। ਬਾਜ ਨੂੰ ਫੜ ਕੇ ਘਰ ਲੈ ਆਇਆ। ਸਿੱਖਾਂ ਨੂੰ ਪਤਾ ਲੱਗਾ ਪੈਂਦੇ ਖਾਂ ਦੇ ਜਵਾਈ ਨੇ ਬਾਜ ਫੜਿਆ। ਮਹਾਰਾਜ ਨੂੰ ਕਹਿੰਦੇ ਮਹਾਰਾਜ ਪੈਂਦੇ ਖਾਂ ਦੇ ਜਵਾਈ ਕੋਲ ਬਾਜ ਆ ਬਾਬਾ ਜੀ ਵਾਲਾ। ਮਹਾਰਾਜ ਕਹਿੰਦੇ ਹੁਣੇ ਮੰਗਾ ਲੈਨੇ। ਮਹਾਰਾਜ ਨੇ ਸੁਨੇਹਾ ਭੇਜਿਆ, ਨਾ ਆਇਆ। ਫਿਰ ਦੂਜੀ ਵਾਰੀ ਬਾਬੇ ਬਿਧੀ ਚੰਦ ਨੂੰ ਘੱਲਿਆ, ਆ ਗਿਆ ਡਰਦਾ ਵੀ ਜੇ ਨਾ ਗਿਆ ਤੇ ਅੰਜਾਮ ਮਾੜਾ ਹੋਣਾ। ਮਹਾਰਾਜ ਕਹਿੰਦੇ ਉਹ ਪੈਂਦੇ ਖਾਨਾ ਸਾਧ ਮਰਾਦੇ ਆਖਿਆ ਤੈਨੂੰ ਤਾਂ ਹੁਕਮ ਕੀਤਾ ਸੀ ਵਰਦੀ ਪਾ ਕੇ ਆਉਣਾ, ਘੋੜੇ ਤੇ ਚੜ੍ਹ ਕੇ ਆਉਣਾ। ਕਹਿੰਦਾ ਜੀ ਬਾਬਾ ਬਿਧੀ ਚੰਦ ਮੈਨੂੰ ਬਾਹਰ ਮਿਲ ਪਿਆ ਔਰ ਮੈਂ ਛੇਤੀ ਛੇਤੀ ਆ ਗਿਆ ਤੁਹਾਡਾ ਸੁਨੇਹਾ ਸੁਣ ਕੇ। ਕਹਿੰਦੇ ਇਹ ਦੱਸ ਕੇ ਸੁਣਿਆ ਤੇਰੇ ਜਵਾਈ ਕੋਲ ਸਾਡਾ ਬਾਜ ਆ, ਉਹ ਦੇ ਦਿਓ। ਹੁਣ ਝੂਠ ਮਾਰਦਾ ਗੁਰੂ ਘਰ ਵਿੱਚ। ਮਹਾਰਾਜ ਤੇ ਅੰਤਰਜਾਮੀ ਨੇ ਨਾਲੇ ਸਿੱਖਾਂ ਨੇ ਤੇ ਵੇਖ ਲਿਆ। ਕਹਿਣ ਲੱਗਾ ਜੀ ਨਹੀਂ, ਬਾਜ ਮੇਰੇ ਕੋਲ ਹੁੰਦਾ ਤੇ ਆਪ ਲੈ ਕੇ ਆਉਣਾ ਸੀ। ਮਹਾਰਾਜ ਕਹਿੰਦੇ ਝੂਠ ਨਹੀਂ ਬੋਲੀਦਾ ਸੰਗਤ 'ਚ। ਉਸੇ ਵੇਲੇ ਬਾਬੇ ਬਿਧੀ ਚੰਦ ਨੂੰ ਘੱਲ ਕੇ ਇਹਦੇ ਘਰ ਵਿੱਚੋਂ ਬਾਜ ਮੰਗਾ ਲਿਆ। ਮਹਾਰਾਜ ਕਹਿੰਦੇ ਹੁਣ ਕਿੱਥੋਂ ਆਇਆ ਬਾਜ? ਕਹਿਣ ਲੱਗਾ ਜੀ ਲੁਕਾਇਆ ਹੋਣਾ ਕਿਤੇ ਬਿਧੀ ਚੰਦ ਨੇ, ਹੁਣ ਲੈ ਆ। ਮਹਾਰਾਜ ਕਹਿੰਦੇ ਉਹ ਅਜੇ ਵੀ ਝੂਠ ਬੋਲਦਾ, ਨਿਮਕ ਹਰਾਮੀਆਂ, ਅਜੇ ਵੀ ਜੇ ਮਾਫੀ ਮੰਗ ਲੇ ਤੇ ਗੁਰੂ ਕੀ ਸੰਗਤ ਬਖਸ਼ ਲੈਣ ਵਾਲੀ ਆ, ਬਖਸ਼ ਦੇਗੀ। ਪਰ ਇਹ ਕਿੱਥੇ ਹਟਿਆ? ਇਹ ਗੁਰੂ ਦੇਵ ਦੇ ਖਿਲਾਫ ਕੁਝ ਇਹਨੇ ਜਦੋਂ ਗੱਲਾਂ ਕੀਤੀਆਂ, ਬਾਬੇ ਬਿਧੀ ਚੰਦ ਨੂੰ ਚੜਿਆ ਗੁੱਸਾ। ਬਾਬੇ ਬਿਧੀ ਚੰਦ ਨੇ ਫਿਰ ਢਾਲਿਆ, ਕੁੱਟ ਕੁੱਟ ਕੇ ਇਹਦੀਆਂ ਵੱਖੀਆਂ ਅੰਦਰ ਪਾਤੀਆਂ, ਕੁੱਲਾ ਲੈ ਗਿਆ, ਨੱਕ ਜ਼ਮੀਨ ਤੇ ਵੱਜਾ, ਨੱਕ ਪਾਟ ਗਿਆ, ਕੁੜਤਾ ਲਹੂ ਨਾਲ ਭਿੱਜ ਗਿਆ। ਜਦੋਂ ਘਰ ਆਇਆ ਤੇਰਾ ਜਵਾਈ ਸਮਾਨ ਖਾਂ ਬੜਾ ਹੱਸਿਆ, ਕਹਿਣ ਲੱਗਾ ਅੱਬਾ ਜਾਨ ਅੱਜ ਤੇਰੇ ਹੱਡਾਂ 'ਚੋਂ ਕੜਾਹ ਨਿਕਲਿਆ ਗੁਰੂ ਕਾ, ਤੂੰ ਗੁਰੂ ਗੁਰੂ ਕਰੀ ਜਾਂਦਾ ਸਾਂ, ਚੱਲ ਹੁਣ ਤੇਰੀ ਹੋਈ ਆ ਬੜੀ ਬਿਜਤੀ, ਤੇ ਤੇਰੀ ਬਿਜਤੀ ਦਾ ਬਦਲਾ ਲੈਣ ਵਾਸਤੇ ਚੱਲ ਹੁਣ ਲਾਹੌਰ ਚੱਲੀਏ। ਉਹਨਾਂ ਦਿਨਾਂ ਵਿੱਚ ਲਾਹੌਰ ਬਾਦਸ਼ਾਹ ਸ਼ਾਹਜਹਾਨ ਆਇਆ ਸੀ। ਇਹਨੇ ਬੜੀ ਵੱਡੀ ਪੱਗ, ਕੁੱਲੇ ਵਾਲੀ ਪੱਗ ਸ਼ਾਹਜਹਾਨ ਦੇ ਪੈਰਾਂ 'ਚ ਲਾ ਕੇ ਸੁੱਟ ਕੇ ਆਖਿਆ, ਬਾਦਸ਼ਾਹ ਮੇਰਾ ਇੱਕ ਕਸੂਰ ਸਮਝੋ, ਮੈਂ ਤੁਹਾਨੂੰ ਤਿੰਨ ਜੰਗਾਂ ਅੱਗੇ ਹਰਾਈਆਂ। ਮਹਾਰਾਜ ਦੇ ਖਿਲਾਫ ਇਹਨੇ ਕਿਵੇਂ ਜ਼ਹਿਰ ਅਗਲਛੀ, ਕੀ ਕੁਝ ਉੱਥੇ ਆਖਿਆ, ਉਸ ਵੇਲੇ ਦਾ ਵੇਰਵਾ ਇਹ ਛੰਦ ਵਿੱਚ ਮੇਰੇ ਸਾਥੀ ਹੇ ਐਉਂ ਕਹਿ ਰਹੇ।
ਮੇਰੇ ਬਿਨਾਂ ਨਹੀਂ ਜਿੱਤਦਾ ਜੋ ਗੁਰੂ ਕਹਾਉਂਦਾ, ਪਲਾਂ ਚ ਵੇਖਿਓ ਕਿਸ ਤਰ੍ਹਾਂ ਕੰਮ ਸੂਤਰ ਆਉਂਦਾ।
ਓ ਬਿਧੀ ਚੰਦ ਨੂੰ ਵੇਖੇ ਮੈਂ ਕੋਕੇ ਟਾਉਣਾ, ਮੈਂ ਤੁਹਾਡੇ ਕੋਲ ਆ ਗਿਆ, ਮੇਰਾ ਦਿਲ ਨਾ ਟਾਉਣਾ।
ਜੰਗ ਦਾ ਹੋ ਜਾਊ ਫੈਸਲਾ ਵਿੱਚ ਢਾਈ ਘੜੀਆਂ, ਸਿਰ ਵੈਰੀ ਦੇ ਤੋਲਣੇ ਮੈਂ ਭਰ ਭਰ ਧੜੀਆਂ।
ਓ ਵਕਤ ਨਹੀਂ ਮਿਲਦਾ ਬੀਤਿਆ ਪੈ ਜੂ ਪਛਤਾਉਣਾ, ਮੈਂ ਤੁਹਾਡੇ ਕੋਲ ਆ ਗਿਆ, ਮੇਰਾ ਦਿਲ ਨਾ ਟਾਉਣਾ।
ਗਲਤੀ ਮੇਰੀ ਕਿਉਂ ਗਿਆ ਮੈਂ ਗੁਰੂ ਦੇ ਡੇਰੇ, ਸ਼ਰਨ ਪਿਆ ਇਸਲਾਮ ਦੀ ਧੰਨ ਭਾਗ ਨੇ ਮੇਰੇ।
ਓ ਸਿਰ ਤੇ ਚੜਿਆ ਸ਼ਾਹ ਜੀ, ਸਿਰ ਤੇ ਚੜਿਆ ਸ਼ਾਹ ਜੀ, ਮੈਂ ਕਰਜ਼ਾ ਲਾਉਣਾ, ਮੈਂ ਤੁਹਾਡੇ ਕੋਲ ਆ ਗਿਆ, ਮੇਰਾ ਦਿਲ ਨਾ ਟਾਉਣਾ।
ਘੋੜੇ ਲੈ ਗਏ ਤੁਸਾਂ ਦੇ, ਘੋੜੇ ਲੈ ਗਏ ਤੁਸਾਂ ਦੇ ਨਹੀਂ ਮਿੱਤਰ ਸਾਡੇ, ਮੈਂ ਉਹਨਾਂ ਨੂੰ ਜਾਣਦਾ ਉਹ ਕਿੰਨੇ ਡਾਢੇ।
ਤੱਕ ਦੀ ਰਤਾ ਮੈਂ ਲੇਖ ਲਿਖਾਉਣਾ, ਮੈਂ ਤੁਹਾਡੇ ਕੋਲ ਆ ਗਿਆ, ਮੇਰਾ ਦਿਲ ਨਾ ਟਾਉਣਾ।
ਉਹ ਕਿਸਮਤ ਕਰਨੀ ਜਦੋਂ ਮੈਂ ਸਤਿਗੁਰੂ ਨੂੰ ਫੜਿਆ, ਦੁਨੀਆ ਵੇਖੂ ਅਰਸ਼ ਤੇ ਮੇਰਾ ਰੁਤਬਾ ਚੜਿਆ।
ਵਾਪਸ ਆਵੇ ਹਾਰ ਕੇ ਨਹੀਂ ਮੁਖ ਵਿਖਾਉਣਾ, ਮੈਂ ਤੁਹਾਡੇ ਕੋਲ ਆ ਗਿਆ, ਮੇਰਾ ਦਿਲ ਨਾ ਟਾਉਣਾ।
ਮੈਂ ਜਾਣੂ ਹਰ ਮੋੜ ਦਾ ਮੇਰੀ ਵਾਕ ਵੀ ਸਾਰੇ, ਕੀ ਮੇਰੇ ਨਾਲ ਲੜਨਗੇ ਇਹ ਸਿੱਖ ਵਿਚਾਰੇ।
ਜੱਗ ਨੂੰ ਜਿਹੜਾ ਜਚੇ ਨਾ ਉਹ ਗੀਤ ਨਿਗਾਉਣਾ, ਮੈਂ ਤੁਹਾਡੇ ਕੋਲ ਆ ਗਿਆ, ਮੇਰਾ ਦਿਲ ਨਾ ਟਾਉਣਾ।
ਓ ਅੰਤ ਹੈ ਨਾ ਫਕੀਰ ਓ ਅਸੀਂ ਗਾਜੀ ਪੂਰੇ ਪੂਰੇ ਕਰਨੇ ਜਿੱਤ ਦੇ ਜੋ ਕੰਮ ਅਧੂਰੇ।
ਜਗਤ ਵਸੰਦਾ ਛੱਡ ਕੇ, ਜਗਤ ਵਸੰਦਾ ਛੱਡ ਕੇ ਤੇ ਜਾਊ ਪਰਾਉਣਾ, ਮੈਂ ਤੁਹਾਡੇ ਕੋਲ ਆ ਗਿਆ, ਮੇਰਾ ਦਿਲ ਨਾ ਟਾਉਣਾ।
ਫੌਜਾਂ ਦੇ ਮਨ ਪਾਉਂਦੀਆਂ, ਫੌਜਾਂ ਦੇ ਮਨ ਪਾਉਂਦੀਆਂ ਮੈਂ ਚੜ੍ਹ ਕੇ ਜਾਵਾਂ, ਅਰਜ ਕਬੂਲ ਪੀਰ ਨੂੰ ਮੈਂ ਬੰਨ ਲਿਆਵਾਂ।
ਓ ਗੱਲ ਵੇ ਆ ਕੇ ਜਿੱਤ ਦੀ ਮੈਂ ਖਾਲੇ ਨਾਉਣਾ, ਮੈਂ ਤੁਹਾਡੇ ਕੋਲ ਆ ਗਿਆ, ਮੇਰਾ ਦਿਲ ਨਾ ਟਾਉਣਾ।
ਉਹ ਗੱਲਾਂ ਕਰਕੇ ਕੀਰਲੇ ਉਹਨੇ ਵੱਡੇ ਸਿਆਣੇ, ਛੇਵੇਂ ਗੁਰ ਨੂੰ ਜਿੱਤਣਾ ਸੱਚ ਉਹਦੇ ਭਾਣੇ।
ਜੋਗੀ ਤੇਰੀ ਕੋਮਲਾ ਮਰਜ਼ੀ ਦਾ ਗਾਉਣਾ, ਮੈਂ ਤੁਹਾਡੇ ਕੋਲ ਆ ਗਿਆ, ਮੇਰਾ ਦਿਲ ਨਾ ਟਾਉਣਾ।
ਮੈਂ ਆ ਗਿਆ, ਮੇਰਾ ਦਿਲ ਨਾ
ਪੈਂਦੇ ਖਾਂ ਨੇ ਆਖਿਆ, ਬਾਦਸ਼ਾਹ ਮੇਰੇ ਤੇ ਯਕੀਨ ਕਰੋ, ਇੱਕ ਵਾਰਾ ਮੈਨੂੰ ਪਿਛਲੀ ਮਾਫੀ ਦੇ ਦਿਓ ਤੇ ਮੈਨੂੰ ਨਵੀਂ ਫੌਜ ਦੇ ਦਿਓ। ਉਹਨੇ ਆਖਿਆ ਕਿੰਨੀ ਕੁ ਫੌਜ ਚਾਹੀਦੀ ਆ? ਇਹਨੇ ਆਖਿਆ ਜੀ 35,000 ਦੇ ਅੱਗੇ ਚਾੜ ਕੇ ਵੇਖ ਲਈ, ਹਾਰ ਕੇ ਆ ਗਏ, ਥੋੜੀ ਜਿਹੀ ਵਧਾ ਦਿਓ। ਉਹਨੇ ਆਖਿਆ ਫਿਰ 50,000 ਲੈ ਜਾ। ਇਹ 50,000 ਫੌਜ ਲੈ ਕੇ ਪੰਜ ਜਰਨੈਲ ਉੱਥੋਂ ਤੁਰੇ ਨੇ। ਗੱਲ ਸੁਣ ਕੇ ਕਾਲੇ ਖਾਨ ਨੇ ਕਰ ਲਈ ਤਿਆਰੀ। ਓਏ ਨੇ ਚੁਣਵੀਂ ਫੌਜ ਵੰਗਾਰ ਲਈ ਮਰਜ਼ੀ ਦੀ ਸਾਰੀ। ਓਏ ਉਹਦੇ ਅੱਗੇ ਲਾ ਕੇ ਤੁਰ ਪਿਆ ਪੈਂਦਾ ਹੰਕਾਰੀ, ਕਹਿੰਦਾ ਛੇਵੇਂ ਗੁਰ ਨਾਲ ਲੜੂ ਮੈਂ, ਗੱਲ ਦਿਲ ਵਿੱਚ ਧਾਰੀ। ਫਿਰ ਗੱਜਿਆ ਗਾਜੀ ਕੁਤਬ ਖਾਂ, ਓਏ ਮੋਟਾ ਠੁੱਲਾ ਉਹਨੇ ਸਿਰ ਦੇ ਉੱਤੇ ਪਾ ਲਿਆ ਹੰਕਾਰੀ ਕੁੱਲਾ। ਕਹਿੰਦਾ ਕਿਤੇ ਟੋਏ ਤੀਰ ਸਮਾਨ ਖਾਂ, ਕਹਿੰਦਾ ਮੈਂ ਸਿੱਖ ਮਕਾਉਣੇ, ਉਹ ਰਣ ਤੱਤੇ ਵੇ ਸਿੱਖਾਂ ਦੇ ਮੈਂ ਮੋਸ਼ੇ ਪਾਉਣੇ, ਉਹ ਜੋਗੀ ਸਿੰਘਾਂ ਅੱਗੇ ਸਿੱਖ ਵੀ ਨਹੀਂ ਕੋਈ ਖੰਡ ਖੰਡਾਉਣੇ। ਇਹ 50,000 ਲਾਹੌਰ ਤੋਂ ਲੈ ਕੇ ਨਫਰੀ ਜਦੋਂ ਪਿੰਡਾਂ ਵਿੱਚੋਂ ਹੁੰਦਾ ਹੋਇਆ ਕਰਤਾਰਪੁਰ ਪਹੁੰਚਾ, ਇਹਨੇ 25,000 ਨਵੇਂ ਮੁੰਡੇ ਭਰਤੀ ਕਰ ਲਏ। ਫੌਜ ਦੀ ਗਿਣਤੀ ਹੋ ਗਈ 75,000, 0.75 ਲੱਖ। ਛਾਉਣੀਆਂ ਪਾ ਕੇ ਕਰਤਾਰਪੁਰ ਸਾਹਿਬ ਨੂੰ ਬਹਿ ਗਏ। ਮੀਟਿੰਗ ਹੋਈ ਇਹਨਾਂ ਪੰਜਾਂ ਜਰਨੈਲਾਂ ਦੀ ਵੀ ਛੇਵੇਂ ਪਾਤਸ਼ਾਹ ਕੋਲ ਜਾਣਾ ਚਾਹੀਦਾ, ਛੇਵੇਂ ਪਾਤਸ਼ਾਹ ਦੀ CID ਲੈਣੀ ਚਾਹੀਦੀ ਆ, ਕੌਣ ਜਾਵੇ? ਇਹਨਾਂ ਵਿੱਚ ਇੱਕ ਬੜਾ ਨੀਤੀ ਨਿਪੁੰਨ ਜਰਨੈਲ ਸੀ ਜਿਹਦਾ ਨਾਂ ਅਨਵਰ ਖਾਨ ਆਇਆ।
ਇਹਨੂੰ ਇੰਨਾ ਢੰਗ ਸੀ ਕੋਈ ਪਛਾਣ ਨਹੀਂ ਸੀ ਸਕਦਾ। ਇਹ ਲਾਵੀਂ ਦਾੜ੍ਹੀ ਲਾ ਕੇ, ਦਮਾਲਾ ਬੰਨ੍ਹ ਕੇ, ਚੋਲਾ ਪਾ ਕੇ ਸਿੱਖਾਂ ਵਾਲਾ ਭੇਸ ਬਣਾਉਣ ਵਿੱਚ ਬੜੀ ਮਹਾਰਤ ਰੱਖਦਾ ਸੀ। ਇਹਨੇ ਭੇਸ ਧਾਰ ਕੇ ਸਿੱਖਾਂ ਵਾਲਾ CID ਲੈਣ ਵਾਸਤੇ ਗੁਰੂ ਕੇ ਦਲ ਵਿੱਚ ਪਹੁੰਚਾ। ਜਦੋਂ ਕਰਤਾਰਪੁਰ ਵਿੱਚ ਆਇਆ, ਇਹਨੇ ਮੋਰਚਾ ਬੰਦੀ ਦਾ ਮੁਆਇਨਾ ਕੀਤਾ। ਜਦੋਂ ਪਹਿਲੇ ਮੋਰਚੇ ਵਿੱਚ ਇਹਨੇ ਵੇਖਿਆ ਸਿੱਖ ਐਨ ਤਿਆਰ ਬਰ ਤਿਆਰ ਬੈਠੇ ਨੇ, ਕਮਾਨ ਕੱਸ ਕੇ ਬੈਠੇ ਨੇ, ਰਾਗਲੇ ਬੀੜ ਕੇ ਬੈਠੇ ਨੇ, ਕਹਿੰਦਾ ਵਾਹ, ਆਹ ਮੋਰਚਾ ਸਿੱਖਾਂ ਦਾ ਬੜਾ ਬੇਕਮਾਲ ਹੈ। ਥੋੜਾ ਜਿਹਾ ਅੱਗੇ ਹੋਰ ਗਿਆ, ਬਾਬੇ ਬਿਧੀ ਚੰਦ ਦੀ ਨਜ਼ਰੇ ਚੜ ਗਿਆ। ਬਾਬਾ ਬਿਧੀ ਚੰਦ ਨੇ ਆਖਿਆ, ਉਹ ਸਿੱਖ ਤੇ ਹੋ ਨਹੀਂ ਸਕਦਾ, ਬੜਾ ਧਿਆਨ ਨਾਲ ਮੋਰਚਿਆਂ ਵੱਲ ਵੇਖਦਾ। ਨਾਲੇ ਸਿਆਣਿਆਂ ਦਾ ਕਥਨ ਆ, ਬੰਦਾ ਤੋਰ ਤੋਂ ਤੇ ਬੋਲ ਤੋਂ ਪਹਿਰਾਵੇ ਤੋਂ ਪਛਾਣਿਆ ਹੀ ਜਾਂਦਾ। ਆਖਰਕਾਰ ਜਦੋਂ ਜਿਸ ਮੋਰਚੇ 'ਚ ਬਾਬਾ ਬਿਧੀ ਚੰਦ ਹੀ ਸਨ, ਉਹ ਮੋਰਚਾ ਥੋੜਾ ਜਿਹਾ ਕੁਝ ਹੋਰ ਬਣਤਰ ਦਾ ਸੀ, ਥੋੜਾ ਜਿਹਾ ਉੱਚੀ ਠੇਰੀ ਤੇ ਸੀ। ਜਦੋਂ ਇਹਨੇ ਮੋਰਚਾ ਵੇਖਿਆ, ਕਹਿੰਦਾ ਵਾਹ, ਆਹ ਮੋਰਚਾ ਤੇ ਪਹਿਲੇ ਨੂੰ ਵੀ ਮਾਤ ਪਾਉਂਦਾ। ਉਹ ਇੱਥੋਂ ਦੇ ਚੱਲਿਆ ਤੀਰ ਕਈਆਂ ਦੇ ਛਾਤੀਆਂ ਵਿੱਚੋਂ ਦੀ ਲੰਘ ਜਾਏਗਾ। ਬਸ ਫੇਰ ਕਾਹਦੀ ਦੇਰ ਸੀ, ਬਾਬਾ ਬਿਧੀ ਚੰਦ ਜੀ ਮੋਰਚੇ ਚੋਂ ਨਿਕਲੇ। ਇਹਦਾ ਮੂੰਹ ਦੂਜੇ ਬੰਨੇ ਸੀ, ਆਪਣੇ ਵੱਲ ਉਹਦਾ ਮੂੰਹ ਘੁਮਾ ਕੇ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਦਾ ਨਾਂ ਇੰਨੀ ਜ਼ੋਰ ਨਾਲ ਇਹਦੇ ਮੂੰਹ ਤੇ ਚਪੇੜ ਮਾਰੀ, ਜਿਹੜੀ ਲਾਵੀਂ ਦਾੜ੍ਹੀ ਲੱਗੀ ਸੀ ਉਹ ਧਰਤੀ ਤੇ ਡਿੱਗ ਪਈ। ਗੱਜ ਕੇ ਆਖੋ ਸਤਨਾਮ।
ਬੇਸ਼ੱਕ ਲੱਖ ਪਹਾੜੀਆਂ ਰਾਹ ਰੋਕਣ ਵਹਿਣ ਕਦੇ ਦਰਿਆਵਾਂ ਦੇ ਰੁਕਦੇ ਨਹੀਂ।
ਜਿਉਂਦਾ ਰਹਿ,
ਥਿੜਕ ਜਾਂਦੇ ਬੰਦੇ ਦਿਲ ਕਮਜ਼ੋਰ ਵਾਲੇ, ਸੱਚੇ ਪ੍ਰੇਮੀ ਨਿਸ਼ਾਨਿਓਂ ਉੱਕਦੇ ਨਹੀਂ। ਜਦੋਂ ਸਾਹਮਣੇ ਦਿਸੇ ਸ਼ਿਕਾਰ ਫਿਰਦਾ ਈ ਓ, ਜਦੋਂ ਸਾਹਮਣੇ ਦਿਸੇ ਸ਼ਿਕਾਰ ਫਿਰਦਾ, ਸ਼ੇਰ ਘੁਰਨਿਆਂ ਦੇ ਵਿੱਚ ਲੁਕਦੇ ਨਹੀਂ। ਮਰਦ ਮਰ ਜਾਂਦੇ ਆਪਣੀ ਆਨ ਬਦਲੇ, ਕਦੇ ਵੈਰੀ ਦੇ ਅੱਗੇ ਝੁਕਦੇ ਨਹੀਂ।
ਜਿਉਂਦਾ ਰਹੋ। ਬਸ ਫੇਰ ਕੀ ਸੀ, ਬਾਬੇ ਬਿਧੀ ਚੰਦ ਨੇ ਢਾਲਿਆ ਜੀ, ਕੁੱਟ ਕੁੱਟ ਕੇ ਇਹਨੂੰ ਵੀ ਮਨੂਰ ਕਰਤਾ। ਇਹਦੀ ਪੱਗ ਨਾਲ ਹੀ ਇਹਦੀਆਂ ਬਾਹਾਂ ਬੰਨ੍ਹ ਲਈਆਂ ਤੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਦਰਬਾਰ 'ਚ ਲੈ ਗਿਆ। ਮਹਾਰਾਜ ਕਹਿੰਦੇ, ਬਾਬਾ ਬਿਧੀ ਚੰਦਾ ਇਹ ਕੌਣ ਆ? ਕਹਿਣ ਲੱਗਾ ਜੀ ਲਾਹੌਰ ਤੋਂ ਆਇਆ, ਆਪਣਾ ਨਾਂ ਅਨਵਰ ਖਾਨ ਦੱਸਦਾ। ਮਹਾਰਾਜ ਕਹਿੰਦੇ, ਸੁਣਾ ਅਨਵਰ ਖਾਨਾ, ਕਿਵੇਂ ਆਇਆ ਸਾਂ? ਕਹਿੰਦਾ ਮੈਂ ਵੇਖਣ ਆਇਆ ਸਾਂ ਮਹਾਰਾਜ ਤੁਹਾਡੇ ਕੋਲ ਸਿੱਖ ਕਿੰਨੇ ਨੇ, ਮੈਂ ਵੇਖਣ ਆਇਆ ਸਾਂ ਤੁਹਾਡੇ ਕੋਲ ਤੋਪਾਂ ਕਿੰਨੀਆਂ ਨੇ, ਮਹਾਰਾਜ ਮੈਂ ਵੇਖਣ ਆਇਆ ਤੁਹਾਡੇ ਕੋਲ ਅਸਲਾ ਕਿੰਨਾ। ਮਹਾਰਾਜ ਕਹਿੰਦੇ ਹੋਰ ਕੋਈ ਮੋਰਚਾ ਮਾਰਚਾ ਵੇਖਣਾ ਕਿ ਬਸ? ਕਹਿੰਦਾ ਜੀ ਨਹੀਂ, ਇਸੇ ਮੋਰਚੇ ਨੇ ਧੰਨ ਧੰਨ ਕਰਾਤੀ ਆ। ਮੈਨੂੰ ਇੱਕੋ ਹੀ ਗੱਲ ਦੱਸ ਦਿਓ ਵੀ ਜਿਹਨੇ ਮੈਨੂੰ ਕੁੱਟਿਆ, ਜਿਹਨੇ ਮੈਨੂੰ ਮਾਰਿਆ, ਤੁਹਾਡੇ ਕੋਲ ਬਾਕੀ ਵੀ ਇਹਦੇ ਨਾਲ ਦੇ ਨੇ? ਮਹਾਰਾਜ ਕਹਿੰਦੇ ਇੱਥੇ ਇੱਕ ਤੋਂ ਇੱਕ ਚੜ੍ਹੰਦੀਆਂ ਨੇ ਸੱਜਣਾ। ਕਹਿੰਦਾ ਜੀ ਫਿਰ ਮੈਨੂੰ ਕਿਰਪਾ ਕਰੋ ਹੁਣ ਘੋੜੇ ਤੇ ਚੜਾ ਦਿਓ, ਚੜਿਆ ਨਹੀਂ ਜਾਂਦਾ। ਇੰਨਾ ਕੁੱਟਿਆ ਬਾਬੇ ਬਿਧੀ ਚੰਦ ਨੇ। ਬਾਬੇ ਬਿਧੀ ਚੰਦ ਨੇ ਦੇ ਕੇ ਸਹਾਰਾ ਘੋੜੇ ਤੇ ਚੜਾਇਆ। ਬਹਿ ਜਾ ਇੱਕ ਮਿੰਟ, ਛੰਦ ਲਾਉਣਾ ਅਜੇ।
ਬਾਬੇ ਬਿਧੀ ਚੰਦ ਨੇ ਚੜ੍ਹਾਤਾ ਘੋੜੇ ਤੇ, ਪੱਗ ਲੱਥੀ ਸੀ, ਲਹੂ ਵਗਦਾ ਸੀ। ਤੇ ਜਦੋਂ ਆਪਣੀ ਛਾਉਣੀ 'ਚ ਪਹੁੰਚਾ ਨਾ, ਛਾਉਣੀ 'ਚ, ਤੇ ਪੈਂਦੇ ਖਾਂ ਨੇ ਸਿਆਣ ਲਿਆ ਵੀ ਸੇਵਾ ਮੇਰੇ ਭਰਾ ਦੀ ਮੇਰੇ ਵਾਲੀ ਹੋਈ ਆ। ਉਹਨੂੰ ਪਤਾ ਸੀ ਕੁੱਟਿਆ ਮੈਨੂੰ ਵੀ ਬਾਬੇ ਬਿਧੀ ਚੰਦ ਨੇ ਇਦਾਂ ਹੀ ਸੀ। ਪੁੱਛਦਾ, ਓਏ ਅਨਵਰ ਖਾਨਾ ਕੀ ਹੋਇਆ? ਕਹਿੰਦਾ ਕੋਈ ਨਹੀਂ, ਘੋੜੇ ਦੀ ਠਿੱਬੀ ਲੱਗ ਗਈ, ਘੋੜੇ ਤੋਂ ਡਿੱਗ ਕੇ ਆ ਹਾਲ ਹੋਇਆ, ਉਹਦੇ ਹੋਇਆ ਕੋਈ ਨਹੀਂ। ਆਇਆ ਗੁਰੂ ਘਰ ਵਿੱਚੋਂ ਕੁੱਟ ਕੇ, ਕਹਿੰਦੇ ਵੀ ਜਿਹੜੀ CID ਲੈਣ ਘੱਲਿਆ ਸੀ ਉਹਦਾ ਕੀ ਬਣਿਆ? ਕਹਿੰਦਾ ਮੈਂ ਵੇਖ ਆਇਆ, ਮਹਾਰਾਜ ਦੇ ਜਵਾਨ ਜਿਹੜੇ ਗੱਭਰੂ ਸਿੱਖ ਸਨ ਉਹਦੇ ਵਾਢੀ ਕਰਨ ਗਏ ਆ ਤੇ ਬੁੱਢੇ ਬੁੱਢੇ ਨੇ ਮਹਾਰਾਜ ਦੇ ਕੋਲ। ਮਹਾਰਾਜ ਨੇ ਆਪੇ ਹੀ ਦੱਸ ਦਿੱਤਾ, ਮੈਨੂੰ ਪੁੱਛਣ ਦੀ ਲੋੜ ਨਹੀਂ ਪਈ। ਰੋਟੀਆਂ ਪਕਾਉਣ ਵਾਲਿਆਂ ਤੋਂ ਲੱਗ ਕੇ ਘੋੜਿਆਂ ਨੂੰ ਪੱਠੇ ਪਾਉਣ ਤੱਕ ਕੇਵਲ 1800 ਨੇ। ਉਹ ਸਾਡੇ ਕੋਲ ਤੇ 0.75 ਲੱਖ ਆ। ਅਸੀਂ ਤੇ ਸਿੱਖਾਂ ਨੂੰ ਐਂ ਸਮਝਦੇ ਜਿਵੇਂ ਰੋਟੀ ਦੇ ਚਾਰ ਹੁੰਦਾ। ਉਹ ਦਿਨ ਦੇ 10 ਵਜਣ ਤੋਂ ਪਹਿਲਾਂ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਨੂੰ ਸਿੱਖਾਂ ਸਮੇਤ ਬੰਨ੍ਹ ਕੇ ਅਸਾਂ ਲਾਹੌਰ ਬਾਦਸ਼ਾਹ ਦੇ ਪੇਸ਼ ਕਰ ਦੇਣਾ। ਆਓ ਆਇਆ ਕੁੱਟ ਖਾ ਗਿਆ, ਆਪਣੇ ਜਵਾਨਾਂ ਵਿੱਚ ਇਹ ਕਿਵੇਂ ਤਕਰੀਰ ਕਰਦਾ, ਕੀ ਕਹਿ ਰਿਹਾ, ਇਹੋ ਛੰਦ ਕਹਿ ਕੇ ਸਮਾਪਤੀ ਕਰਨੇ, ਸੁਣੋ।
ਗਾਜ਼ੀਆਂ ਨੂੰ ਪੈਂਦੇ ਖਾਂ ਵੰਗਾਰੇ ਗੱਜ ਕੇ, ਸੂਰਮੇ ਮੈਦਾਨ ਚੋਂ ਨਹੀਂ ਆਉਂਦੇ ਭੱਜ ਕੇ।
ਸਮਝੇ ਨਾ ਕੋਈ ਦੂਜੀ ਵਾਰ ਆਉਣਾ ਏ, ਜੰਗ 'ਚ ਵੰਗਾਰ ਕੇ ਗੁਰੂ ਨੂੰ ਢਾਉਣਾ ਏ।
ਗਾਜ਼ੀਆਂ ਨੂੰ ਪੈਂਦੇ ਖਾਂ ਵੰਗਾਰੇ ਗੱਜ ਕੇ, ਸੂਰਮੇ ਮੈਦਾਨ ਚੋਂ ਨਹੀਂ ਆਉਂਦੇ ਭੱਜ ਕੇ।
ਸਮਝੇ ਨਾ ਕੋਈ ਦੂਜੀ ਵਾਰ ਆਉਣਾ ਏ, ਜੰਗ 'ਚ ਵੰਗਾਰ ਕੇ ਗੁਰੂ ਨੂੰ ਢਾਉਣਾ ਏ।
ਦੱਸੋ ਜਰਨੈਲ ਕਿਹੜਾ ਗੁਰਾਂ ਕੋਲ ਆ, ਕੁਣਕੇ ਦੇ ਪਲੇ ਤੇ ਢਿੱਡਾਂ 'ਚ ਪੋਲਿਆ।
ਖੂਨ ਨਾਲ ਤੀਰਾਂ ਦਾ ਜੰਗਾਰ ਲਾਉਣਾ ਏ, ਜੰਗ 'ਚ ਵੰਗਾਰ ਕੇ ਗੁਰੂ ਨੂੰ ਢਾਉਣਾ ਏ।
ਵੱਧ ਵੱਧ ਜਿੰਨਾ ਵੈਰੀਆਂ ਨੂੰ ਪੈਣਾ ਏ, ਵੱਧ ਵੱਧ ਜਿੰਨਾ ਵੈਰੀਆਂ ਨੂੰ ਪੈਣਾ ਏ, ਬਾਦਸ਼ਾਹ ਤੋਂ ਉਹਨਾਂ ਨੇ ਨਾਮ ਲੈਣਾ ਏ।
ਰੱਤ ਨਾਲ ਭੁੱਖੀ ਹੋਣੀ ਨੂੰ ਰਜਾਉਣਾ ਏ, ਜੰਗ 'ਚ ਵੰਗਾਰ ਕੇ ਗੁਰੂ ਨੂੰ ਢਾਉਣਾ ਏ।
ਬੁਰਾ ਭਲਾ ਸਾਡੇ ਬਾਦਸ਼ਾਹ ਨੂੰ ਬੋਲਦਾ, ਸਿੱਖਾਂ ਨਾਲ ਸਾਡੀ ਤਾਕਤ ਨੂੰ ਤੋਲਦਾ।
ਬੇਇੱਜ਼ਤੀ ਹੋਈ ਦਾ ਬਦਲਾ ਚੁਕਾਉਣਾ ਏ, ਬੇਇੱਜ਼ਤੀ ਹੋਈ ਦਾ ਬਦਲਾ ਚੁਕਾਉਣਾ ਏ, ਜੰਗ 'ਚ ਵੰਗਾਰ ਕੇ ਗੁਰੂ ਨੂੰ ਢਾਉਣਾ ਏ।
ਸਾਧ ਕੋਲੋਂ ਹਾਰੇ ਜੋ ਨਮੋਸ਼ੀ ਰਹਿਣਗੇ, ਹਾਰ ਗਏ ਨੂੰ ਲੋਕ ਪਿੱਛੋਂ ਕਹਿਣਗੇ।
ਵੈਰੀਆਂ ਨੂੰ ਹੱਥ ਕਰੜਾ ਵਿਖਾਉਣਾ ਏ, ਜੰਗ 'ਚ ਵੰਗਾਰ ਕੇ ਗੁਰੂ ਨੂੰ ਢਾਉਣਾ ਏ।
ਚੱਪਾ ਚੱਪਾ ਖੂਨ ਧਰਤੀ ਤੇ ਚਾੜ ਦਿਓ, ਚੱਪਾ ਚੱਪਾ ਖੂਨ ਧਰਤੀ ਤੇ ਚਾੜ ਦਿਓ, ਸ਼ੇਰ ਬਣ ਸਿੱਖਾਂ ਦੇ ਇੱਜੜ ਪਾੜ ਦਿਓ।
ਦੁਨੀਆ ਤੋਂ ਨਾਮ ਸਿੱਖੀ ਦਾ ਮਟਾਉਣਾ ਏ, ਜੰਗ 'ਚ ਵੰਗਾਰ ਕੇ ਗੁਰੂ ਨੂੰ ਢਾਉਣਾ ਏ।
ਅਸੀਂ 0.75 ਲੱਖ ਤੇ ਉਹ 2000 ਨੇ, ਸਮਝੋ ਕਿ ਸਿੱਖ ਰੋਟੀ ਤੇ ਚਾਰ ਨੇ।
ਕੱਲੇ ਸਾਡੇ ਜਿੱਤ ਦਾ ਮਨਾਉਣਾ ਏ, ਜੰਗ 'ਚ ਵੰਗਾਰ ਕੇ ਗੁਰੂ ਨੂੰ ਢਾਉਣਾ ਏ।
ਚੀਣੀਆਂ ਦੇ ਪੁੱਤੋ ਦੁੰਬੇ ਖਾ ਲੋ ਰੱਜ ਕੇ, ਡੋਲੀ ਸਾਰੇ ਜਿੱਤ ਦੀ ਵਿਆਹ ਲੋ ਸੱਜ ਕੇ।
ਜੋਗੀਆਂ ਨੇ ਸਾਕਾ ਜਦੂਆਂ ਦਾ ਗਾਉਣਾ ਏ, ਜੋਗੀਆਂ ਨੇ ਸਾਕਾ ਜਦੂਆਂ ਦਾ ਗਾਉਣਾ ਏ, ਜੰਗ 'ਚ ਵੰਗਾਰ ਕੇ ਗੁਰੂ ਨੂੰ ਢਾਉਣਾ ਏ।
ਭਾਈ ਸਮਾਂ ਹੋ ਗਿਆ ਸਮਾਪਤ, ਉਹਦਾ 3 ਮਿੰਟ ਰਹਿੰਦੇ ਉਹਦਾ ਮੇਰੇ ਟਾਈਮ ਚੋਂ, ਤੇ ਮਹਾਰਾਜ ਕਿਰਪਾ ਕਰੇ। ਇਹ ਪੰਜ ਜਰਨੈਲ ਆਏ ਸੀ ਤੇ ਪੰਜਾਂ ਤੋਂ ਇੱਕ ਵੀ ਜਿਉਂਦਾ ਨਹੀਂ ਲਾਹੌਰ ਗਿਆ ਮੁੜ ਕੇ। ਤੇ ਗੁਰੂ ਨੇ ਕਿਰਪਾ ਕੀਤੀ ਤੇ ਕੱਲ ਦੇ ਦੀਵਾਨ ਵਿੱਚ ਆਪਾਂ ਭੜਕਾ ਦਾਂਗੇ ਪੰਜ ਹੀ। ਠੀਕ ਹੈ ਜੀ, ਫਤਿਹ ਬੁਲਾਓ ਹੁਣ ਸਾਰੀ ਸੰਗਤ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਇਹ ਸਨ ਗਿਆਨੀ ਲਖਬੀਰ ਸਿੰਘ ਜੀ ਤੇੜੀ ਦਾ ਕਵੀਸ਼ਰ ਜਥਾ ਜੋ ਸ਼੍ਰੋਮਣੀ।